ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਹੱਲਾਸ਼ੇਰੀ, ਜਿਸ ਨੂੰ ਲਿਖਿਆ ਹੈ ਦੇਵ ਧਾਲੀਵਾਲ ਜੀ ਦੇ ਦੁਆਰਾ। ਸੋ ਸ਼ੁਰੂ ਕਰਦੇ ਹਾਂ ਜੀ। ਰਣਜੀਤ ਬੈਠੀ ਰੋ ਰਹੀ ਸੀ। ਉਸ ਦੀਆਂ ਅੱਖਾਂ ਸੁੱਜ ਕੇ ਭੜੋਲਾ ਬਣ ਚੁੱਕੀਆਂ ਸਨ। ਦੂਸਰੇ ਪਾਸੇ ਬੈਠੀ ਉਸ ਦੀ ਮਾਂ ਬਲਵੀਰ ਕੌਰ ਮਸ਼ੀਨ ਤੇ ਕੁਝ ਸਿਲਾਈ ਕਰ ਰਹੀ ਸੀ। ਕਿੰਨੀ ਵਾਰ ਆਖਿਆ, ਉਹਦਾ ਜ਼ਿਕਰ ਨਾ ਕਰਿਆ ਕਰ, ਕਦੇ ਅਮਲੀ ਭੰਗੀ ਵੀ ਠੀਕ ਹੋਏ ਨੇ। ਨਾਲੇ ਆ ਜੈਖਾਨੇ ਦਾ ਚਿੱਟਾ ਤਾਂ ਜਮਾਂ ਸਵਾਹ ਬਣਾ ਦਿੰਦੇ ਬੰਦੇ ਦੀ। ਅਖੇ ਕੋ ਨਾ ਮਾਨੂੰ। ਲੈ ਦੱਸ, ਪਰ ਮਾਂ ਇੱਕ ਵਾਰੀ ਉਸਦਾ ਇਲਾਜ ਤਾਂ ਕਰਵਾ ਕੇ ਦੇਖ ਲਈਏ। ਹੰਝੂ ਸੁੱਟਦੀ ਉਹ ਥਰਥਰਾਉਂਦੇ ਬੁੱਲ੍ਹਾਂ ਨਾਲ ਬੋਲੀ, ਇਲਾਜ, ਇਲਾਜ, ਇਲਾਜ ਕਰਵਾਉਣ ਉਹ ਜਿਹਨੇ ਜੰਮਿਆ ਏ, ਆਪਾਂ ਕਿਉਂ ਕਰਵਾਈਏ? ਘੂਰ ਕੇ ਝਾਕਦੀ ਬੋਲੀ। ਉਹ ਗੋਡਿਆਂ 'ਚ ਸਿਰ ਦੇ ਹੰਝੂ ਵਹਾਉਂਦੀ ਫਿਰ ਬੋਲੀ, ਆਹੋ ਮਾਂ, ਇਲਾਜ ਤਾਂ ਉਹੀ ਕਰਵਾਉਣਗੇ, ਪਰ ਆਪਾਂ। ਬਸ ਕਰ ਕੁੜੀਏ, ਤੈਨੂੰ ਇੱਕ ਵਾਰ ਕਹਿ ਦਿੱਤਾ ਸੋ ਕਹਿ ਦਿੱਤਾ। ਤੂੰ ਆਪਦੀ ਤਿਆਰੀ ਕਰ, ਆਪਾਂ ਕੋਈ ਹੋਰ ਘਰ ਭਾਲਾਂਗੇ। ਐਵੇਂ ਨਾ ਉਹਦੇ ਅਮਲੀ ਪਿੱਛੇ ਆਪਣਾ ਹਾਲ ਖਰਾਬ ਕਰ ਤੇ ਨਾ ਮੇਰਾ। ਉਹ ਫੇਰ ਗੋਡਿਆਂ 'ਚ ਸਿਰ ਦੇਈ ਬੈਠੀ ਰੋਂਦੀ ਰਹੀ। ਦੱਸ, ਖਸਮਾਂ ਨੂੰ ਖਾਣੇ ਜਹਾਨ 'ਚ ਮੁੰਡੇ ਮੁੱਕ ਗਏ? ਇੱਕ ਤੋਂ ਇੱਕ ਚੰਗਾ ਚੋਖਾ ਘਰ ਮਿਲ ਜੂ, ਸੁੱਖ ਨਾਲ ਸਾਰੀ ਜ਼ਿੰਦਗੀ ਕੱਢਣੀ ਆ। ਕੋਈ ਗੁੱਡੀਆਂ ਦਾ ਖੇਲ ਆ, ਕਦੇ ਮਰ ਚਿੜੀਏ, ਕਦੇ ਜਿਉਂ ਚਿੜੀਏ। ਉਹ ਰੋਂਦੀ ਹੌਲੀ-ਹੌਲੀ ਸਿਰ ਚੁੱਕ ਝਾਕਦੀ ਤੇ ਮਾਂ ਦੀਆਂ ਸਖਤ ਗੱਲਾਂ ਉਸਦੇ ਕਾਲਜੇ ਨੂੰ ਚੀਰ ਪਾ ਰਹੀਆਂ ਸਨ। ਜਾ, ਜਾ ਕੇ ਪੀਹਣਾ ਕਰ, ਬਲਵੀਰ ਕੌਰ ਬੋਲਦੀ ਝਾਕੀ। ਉਹ ਮਨ ਹੀ ਮਨ ਸੋਚ ਰਹੀ ਸੀ, ਜੇ ਕੋਈ ਚੰਗਾ ਦਹਾਜੂ ਮਿਲ ਜਾਵੇ ਤਾਂ ਮੇਰਾ ਵੀ ਖਾਣ ਬਣ ਜਾਣਾ ਏ। ਦੂਸਰੇ ਪਾਸੇ ਛਿੰਦਾ ਸੱਪ ਵਾਂਗ ਇਕੱਠਾ ਹੋਇਆ ਮੰਜੇ ਤੇ ਪਿਆ ਹੈ। ਮਾਂ ਚਰਨ ਮਨ ਔਖਾ ਕਰਦੀ ਉਹਦੇ ਕੋਲ ਖੜ੍ਹੀ ਚਾਹ ਦਾ ਗਲਾਸ ਮੂੰਹ ਨੂੰ ਲਾ ਰਹੀ ਹੈ। ਵੇ ਉੱਠ ਖੜ੍ਹ ਪੁੱਤਾ, ਕੁਝ ਖਾ ਲੈ, ਕਿਉਂ ਤੂੰ ਮੇਰੀ ਜਾਨ ਲੈਣੀ ਕੀਤੀ ਆ? ਉਸ ਨੂੰ ਝੰਜੋੜਦੀ ਹੈ। ਉਹ ਹੌਲੀ-ਹੌਲੀ ਜਿਹੀ ਅੱਖਾਂ ਖੋਲ੍ਹਦਾ ਹੈ। ਲੈ ਪੀ ਲਾ। ਉਸਨੇ ਕੋਲ ਬੈਠ ਗਲਾਸ ਉਹਦੇ ਮੂੰਹ ਕੋਲ ਕੀਤਾ। ਉਹ ਕੰਬ ਰਿਹਾ ਸੀ, ਅੱਖਾਂ ਨਸ਼ੇ ਨਾਲ ਟੁੰਨ ਸਨ।
ਚਰਨ ਸਿਰ ਤੇ ਹੱਥ ਫੇਰਦੀ, ਕਿਉਂ ਨਹੀਂ ਸਮਝਦਾ ਤੂੰ? ਇਹ ਨਸ਼ੇ ਤੈਨੂੰ ਖਾ ਜਾਣਗੇ ਤੇ ਮੈਨੂੰ ਵੀ। ਉਹ ਸੜਾਕੇ ਮਾਰ ਚਾਹ ਪੀ ਰਿਹਾ ਸੀ। ਚਰਨ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਚਰਨ ਵੱਲ ਝਾਕਿਆ, ਮਾਂ, ਮੈਂ ਵੀ ਚਾਹੁੰਦਾ ਹਾਂ ਕਿ ਇਸ ਤੋਂ ਮੇਰਾ ਖਹਿੜਾ ਛੁੱਟੇ, ਪਰ ਕੀ ਕਰਾਂ? ਮੈਨੂੰ ਰਣਜੀਤ ਦੀ ਬਹੁਤ ਯਾਦ ਆਉਂਦੀ ਹੈ ਤੇ ਫੇਰ ਮੇਰਾ ਸਰੀਰ ਟੁੱਟਣ ਲੱਗ ਪੈਂਦਾ ਹੈ ਤੇ ਮੈਨੂੰ ਨਸ਼ਾ ਚਾਹੀਦਾ। ਨਸ਼ਾ ਚਾਹੀਦਾ? ਬੇਬੇ, ਟੀਕਾ, ਟੀਕਾ, ਜਿਹੜਾ ਲੱਗਣ ਤੋਂ ਬਾਅਦ ਮੈਂ ਆਪਣੇ ਆਪ ਰਣਜੀਤ ਕੋਲ ਪਹੁੰਚ ਜਾਂਦਾ ਤੇ ਸਾਰਾ ਦਿਨ ਉਸ ਨਾਲ ਖੂਬ ਗੱਲਾਂ ਕਰਦਾ ਹਾਂ ਤੇ ਫੇਰ ਪਤਾ ਨਹੀਂ ਕਿਉਂ ਉਹ ਇੱਕਦਮ ਮੇਰੇ ਕੋਲੋਂ ਦੂਰ ਚਲੀ ਜਾਂਦੀ ਹੈ। ਦੂਰ ਚਲੀ ਜਾਂਦੀ ਹੈ? ਵੇ ਕਮਲਿਆ, ਤੇਰੇ ਵਹਿਮ ਨੇ। ਉਹ ਵਿਚਾਰੀ ਤਾਂ ਤੈਨੂੰ ਉੱਥੇ ਪੇਕੇ ਬੈਠੀ ਉਡੀਕਦੀ ਹੋਊ। ਉਹ ਆਪਣੀ ਚੁੰਨੀ ਨਾਲ ਹੰਝੂ ਪੂੰਝਣ ਲੱਗੀ। ਤੂੰ ਆਹ ਨਸ਼ਾ ਕਰਨਾ ਛੱਡ ਦੇ ਪੁੱਤ, ਉਹ ਵੀ ਘਰ ਆ ਜਾਊਗੀ। ਪਰ ਮਾਂ, ਜੇ ਉਹ ਮੇਰੇ ਕੋਲ ਹੋਵੇ ਤਾਂ ਮੈਂ ਨਸ਼ਾ ਛੱਡ ਸਕਦਾ ਹਾਂ। ਛੱਡ ਸਕਦਾ ਹਾਂ? ਵੇ ਭੋਲਿਆ, ਉਹ ਕਿੱਥੇ ਤੋਰਦੇ ਨੇ ਐਦਾਂ ਅਗਲੇ? ਉਹ ਵੀ ਸਹੀ ਨੇ। ਕੌਣ ਨਸ਼ੇੜੀ ਦੇ ਲੜ ਲਾਵੇ ਆਪਦੀ ਧੀ ਨੂੰ? ਸ਼ਿੰਦੇ ਨੇ ਆਪਣੇ ਹੱਥ ਚਰਨ ਅੱਗੇ ਕੀਤੇ। ਪੈਸੇ ਦੇ ਦੇ ਬੇਬੇ, ਪੈਸੇ ਦੇ ਦੇ। ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਮੇਰੀ ਜਾਨ ਕੱਢ ਲੈ, ਜਾਨ ਕੱਢ ਲੈ, ਮੇਰੀ ਦੁਸ਼ਮਣਾ। ਉਹ ਕਿੰਨਾ ਹੀ ਚਿਰ ਗੜਗੜਾਉਂਦਾ ਰਿਹਾ, ਫੇਰ ਉੱਠਿਆ ਤੇ ਸਾਹਮਣੇ ਪਿਆ ਸਿਲੰਡਰ ਚੁੱਕ ਤੁਰ ਪਿਆ। ਚਰਨ ਨੇ ਬਥੇਰੇ ਹੱਥ ਜੋੜੇ, ਪਰ ਉਹ ਨਾ ਰੁਕਿਆ ਤੇ ਬੂਹਾ ਲੰਘ ਗਿਆ। ਸ਼ਾਮ ਹੋ ਚੱਲੀ ਸੀ। ਉਹ ਝੱਲੀ ਜਿਹੀ ਹੋਈ ਚੁੱਲ੍ਹੇ ਅੱਗੇ ਬੈਠੀ ਡੱਕੇ ਤੋੜ ਮਰੋੜ ਲਾ ਰਹੀ ਸੀ। ਉਸ ਦੇ ਕੋਲ ਗੁਆਂਢਣ ਆ ਖੜ੍ਹੀ। ਚਰਨ ਭੈਣੇ, ਸ਼ਿੰਦਾ ਗਲੀ 'ਚ ਲੰਮਾ ਪਿਆ ਏ, ਆ ਮੈਂ ਤੇਰੇ ਨਾਲ ਚੁਕਵਾ ਲਿਆਵਾਂ। ਉਹ ਸੁੰਨੀ ਜਿਹੀ ਹੋਈ ਗੁਆਂਢਣ ਦੇ ਮੂੰਹ ਵੱਲ ਝਾਕੀ ਤੇ ਉੱਠ ਤੁਰ ਪਈ। ਲੱਗਦਾ ਸੀ ਜਿਵੇਂ ਉਸ ਦੇ ਅੰਦਰ ਜਾਨ ਹੀ ਨਾ ਹੋਵੇ। ਗੁਆਂਢਣ ਨੇ ਚਰਨ ਦੀ ਹਾਲਤ ਦੇਖ ਹੋਰ ਕਿਸੇ ਨੂੰ ਆਵਾਜ਼ ਮਾਰੀ ਤੇ ਛਿੰਦੇ ਨੂੰ ਮੰਜੇ ਤੇ ਲਟਾ ਗਏ। ਚਰਨ ਸੁੰਨ ਹੋਈ ਖੜ੍ਹੀ ਮੰਜੇ ਤੇ ਪਏ ਸ਼ਿੰਦੇ ਵੱਲ ਦੇਖ ਰਹੀ ਸੀ। ਗੁਆਂਢਣ ਰੁਕੀ। ਚਰਨ, ਕਿੰਨਾ ਕੁ ਸਮਾਂ ਪਰਦਾ ਰੱਖੇਂਗੀ ਬਾਈ ਜੀ ਹੁਰਾਂ ਤੋਂ? ਘਰ ਤਾਂ ਤੇਰਾ ਉੱਜੜਿਆ ਪਿਆ ਹੈ। ਚਰਨ ਫੋਨ ਕੋਲ ਆ ਪਹੁੰਚੀ ਤੇ ਕੰਬਦੇ ਹੱਥਾਂ ਨਾਲ ਫੋਨ ਚੁੱਕ ਕੈਨੇਡਾ ਨੰਬਰ ਮਿਲਾ ਦਿੱਤਾ। ਅੱਗੋਂ ਸਵਰਨ ਸਿੰਘ, ਚਰਨ ਦਾ ਪਤੀ, ਦੀ ਆਵਾਜ਼ ਆਈ ਤਾਂ ਚਰਨ ਫੁੱਟ-ਫੁੱਟ ਰੋਣ ਲੱਗੀ। ਸ਼ਿੰਦੇ ਨੂੰ ਬਚਾ ਲੈ, ਮੇਰੇ ਸ਼ਿੰਦੇ ਨੂੰ ਬਚਾ ਲੈ। ਉਸਨੇ ਰੋਂਦਿਆਂ ਸਾਰੀ ਕਹਾਣੀ ਦੱਸੀ। 4 ਦਿਨਾਂ ਬਾਅਦ ਇੱਕ ਰਾਤ ਸਵਰਨ ਸਿੰਘ ਘਰ ਆ ਪਹੁੰਚਿਆ।
ਚਰਨ ਨੇ ਧਾਂ ਮਾਰ ਜੱਫੀ ਪਾ ਲਈ। ਮੈਨੂੰ ਲੱਗਦਾ ਸੀ ਮੈਂ ਤੈਨੂੰ ਦੁਖੀ ਨਾ ਕਰਾਂ, ਸ਼ਿੰਦੇ ਨੂੰ ਮੈਂ ਠੀਕ ਕਰ ਲਵਾਂਗੀ, ਪਰ ਸਾਰਾ ਕੁਝ ਮੇਰੇ ਹੱਥਾਂ 'ਚੋਂ ਫਿਸਲ ਗਿਆ। ਕੋਈ ਨਾ, ਕੋਈ ਨਾ ਭਾਗਵਾਨੇ, ਜਿਵੇਂ ਤੈਨੂੰ ਸਹੀ ਲੱਗਿਆ ਤੂੰ ਕੀਤਾ। ਪਰ ਰਣਜੀਤ ਨੂੰ ਕਿਉਂ ਲੈ ਗਏ ਉਸਦੇ ਘਰ ਵਾਲੇ? ਘੱਟੋ ਘੱਟ ਉਹ ਤਾਂ ਤੂੰ ਮੈਨੂੰ ਦੱਸ ਸਕਦੀ ਸੀ। ਪਤਾ ਨਹੀਂ, ਉਹਨਾਂ ਦਾ ਮਨ ਜਾਣਦੇ ਆ। ਚਰਨ ਰੋ ਆਪਣੀਆਂ ਅੱਖਾਂ ਪੂੰਝਣ ਲੱਗੀ। ਸਵਰਨ ਸਿਉਂ ਸੁੱਤੇ ਪਏ ਪੁੱਤਰ ਵੱਲ ਝਾਕਿਆ ਤਾਂ ਹੰਝੂ ਪਲਕਾਂ ਤੇ ਟਪਕ ਆਏ। 6 ਫੁੱਟ ਦਾ ਗੱਭਰੂ ਜਵਾਨ ਹੱਡੀਆਂ ਦੀ ਮੁੱਠ ਰਹਿ ਚੁੱਕਾ ਸੀ। ਉਹ ਚੁੱਪਚਾਪ ਉਸਦਾ ਸਿਰ ਪਲੋਸ ਵਾਪਸ ਮੁੜ ਆ ਬੈਠਾ। ਸਵੇਰ ਹੋਈ, ਸ਼ਿੰਦਾ ਉੱਠਿਆ ਤੇ ਵਿਹੜੇ ਵੱਲ ਝਾਕਣ ਲੱਗਾ। ਸਰੀਰ 'ਚ ਹਲਕਾ ਹਲਕਾ ਦਰਦ ਮਹਿਸੂਸ ਹੋ ਰਿਹਾ ਸੀ। ਉਸਨੇ ਮਾਂ ਨੂੰ ਆਵਾਜ਼ਾਂ ਮਾਰੀਆਂ, ਪਰ ਕੋਈ ਆਵਾਜ਼ ਨਾ ਆਈ। ਉਹ ਬੈਠਾ ਤੜਫਣ ਲੱਗਾ। ਪਿੱਛੋਂ ਸਵਰਨ ਸਿਉਂ ਨੇ ਮੋਢੇ ਤੇ ਹੱਥ ਰੱਖਿਆ। ਕਿਵੇਂ ਆ ਪੁੱਤਰਾ? ਸ਼ਿੰਦਾ ਇੱਕਦਮ ਹੱਕਾ ਬੱਕਾ ਰਹਿ ਗਿਆ ਤੇ ਬੁੱਲ੍ਹਾਂ 'ਚੋਂ ਹਲਕੀ ਜਿਹੀ ਆਵਾਜ਼ ਆਈ, ਬਾਪੂ ਜੀ। ਅੱਖਾਂ 'ਚੋਂ ਪਰਲ ਪਰਲ ਹੰਝੂ ਵਹਿ ਤੁਰੇ। ਬਾਪੂ ਜੀ। ਉਸਨੇ ਆਪਣੀ ਜੱਫੀ 'ਚ ਘੁੱਟ ਲਿਆ। ਕਿੰਨਾ ਹੀ ਸਮਾਂ ਉਹ ਰੋਂਦਾ ਰਿਹਾ। ਮੈਨੂੰ ਬਚਾ ਲੈ, ਬਚਾ ਲੈ ਬਾਪੂ, ਮੈਨੂੰ ਬਚਾ ਲੈ। ਉਸਨੇ ਵੀ ਹਾਂ 'ਚ ਸਿਰ ਹਿਲਾਇਆ। ਤੈਨੂੰ ਮੇਰਾ ਆਖਿਆ ਮੰਨਣਾ ਪੈਣਾ ਏ। ਹਾਂ ਬਾਪੂ ਜੀ, ਹਾਂ ਜ਼ਰੂਰ। ਉਸ ਦੀਆਂ ਅੱਖਾਂ 'ਚ ਚਮਕ ਸੀ। 2 ਘੰਟੇ ਲੰਘੇ ਤਾਂ ਉਹ ਤੜਫਣ ਲੱਗਾ। ਸਵਰਨ ਸਿਉਂ ਕੋਲ ਬੈਠ ਉਸ ਦੀਆਂ ਲੱਤਾਂ ਬਾਹਾਂ ਘੁੱਟਣ ਲੱਗਾ ਤੇ ਡਾਕਟਰ ਤੋਂ ਦਵਾਈ ਵੀ ਲੈ ਤੀ। ਹੌਲੀ ਹੌਲੀ ਮੋੜ ਪੈ ਚੱਲਿਆ, ਪਰ ਚਰਨ ਉਸ ਨੂੰ ਤੜਫਦਿਆਂ ਦੇਖਦੀ ਤਾਂ ਰੋਣ ਲੱਗ ਪੈਂਦੀ। ਪਰ ਸਵਰਨ ਸਿਉਂ ਬੜਾ ਪੱਕਾ ਇਰਾਦਾ ਕਰ ਉਸ ਦਾ ਇਲਾਜ ਕਰਵਾ ਰਿਹਾ ਸੀ। 2 ਦਿਨ ਲੰਘੇ ਤਾਂ ਉਸ ਤੋਂ ਉੱਠਿਆ ਨਹੀਂ ਸੀ ਜਾ ਰਿਹਾ। ਉਸ ਦੇ ਸਾਰੇ ਸਰੀਰ 'ਚ ਦਰਦ ਹੋ ਰਿਹਾ ਸੀ। ਸਵਰਨ ਸਿਉਂ ਨੇ ਸ਼ਿੰਦੇ ਦੀਆਂ ਅੱਖਾਂ 'ਚ ਅੱਖਾਂ ਪਾਈਆਂ। ਪੁੱਤਰਾ, ਯਾਦ ਕਰ ਉਹ ਦਿਨ ਜਦੋਂ ਤੂੰ ਮੇਰੇ ਇੱਕ ਕਹਿਣੇ ਤੇ ਕਬੱਡੀ ਦੇ ਮੈਦਾਨ 'ਚ ਵੱਡੇ ਤੋਂ ਵੱਡੇ ਖਿਡਾਰੀ ਨੂੰ ਚਲਾ ਕੇ ਮਾਰਦਾ ਸੀ। ਯਾਦ ਕਰ। ਸਵਰਨ ਸਿਉਂ ਦੀਆਂ ਅੱਖਾਂ 'ਚ ਖੂਨ ਉਤਰ ਆਇਆ। ਯਾਦ ਕਰ ਤੇਰੇ ਦਾਦੇ ਸ਼ੇਰ ਸਿੰਘ ਬਾਰੇ ਲੋਕ ਕੀ ਕਹਿੰਦੇ ਹੋਣਗੇ, ਭਲਵਾਨਾਂ ਦੇ ਘਰ ਨਸ਼ੇੜੀ ਪੈਦਾ ਹੋ ਗਿਆ। ਉੱਠ ਸ਼ੇਰਾ, ਮਾਰ ਹੰਬਲਾ, ਤੋੜ ਦੇ ਨਸ਼ੇ ਦੀਆਂ ਜੰਜੀਰਾਂ ਨੂੰ, ਪਾੜ ਦੇ ਧਰਤੀ। ਉੱਠ, ਉੱਠ। ਸ਼ਿੰਦੇ ਦਾ ਸਰੀਰ ਕੰਬਣ ਲੱਗਾ। ਉਸ ਦੀਆਂ ਅੱਖਾਂ 'ਚ ਪਾਣੀ ਵਹਿ ਰਿਹਾ ਸੀ। ਉਸ ਦੇ ਮੂੰਹ 'ਚੋਂ ਲਾਰਾਂ ਡਿੱਗ ਰਹੀਆਂ ਸਨ, ਪਰ ਉਹ ਆਪਣੇ ਪਿਓ ਵੱਲ ਝਾਕਦੇ ਹੋਏ ਖੜ੍ਹਾ ਹੋਇਆ ਤੇ ਧਰਤੀ ਤੇ ਜ਼ੋਰਦਾਰ ਪੈਰ ਮਾਰਿਆ। ਨਹੀਂ ਕਰਨਾ ਨਸ਼ਾ ਮੈਂ, ਮੈਂ ਨਸ਼ੇੜੀ ਨਹੀਂ, ਨਸ਼ੇੜੀ ਨਹੀਂ, ਭਲਵਾਨ ਸਵਰਨ ਸਿੰਘ ਦਾ ਪੁੱਤਰ ਹਾਂ, ਸ਼ੇਰ ਸਿੰਘ ਦਾ ਪੋਤਾ। ਉਸਨੇ ਇੰਨੀ ਜ਼ੋਰ ਦੀ ਬੋਲਿਆ ਕਿ ਆਂਢੀ ਗੁਆਂਢੀ ਵੀ ਖੁਸ਼ ਹੁੰਦੇ ਕੰਧਾਂ ਤੇ ਆ ਚੜ੍ਹੇ ਤੇ ਵਧਾਈਆਂ ਦਿੰਦੇ ਹੱਸਣ ਲੱਗ ਪਏ। ਸਵਰਨ ਸਿਉਂ ਨੇ ਹੰਝੂ ਸੁੱਟਦਿਆਂ ਛਿੰਦੇ ਨੂੰ ਹਿੱਕ ਨਾਲ ਲਾ ਲਿਆ। ਕੁਝ ਦਿਨ 'ਚ ਛਿੰਦਾ ਬਿਲਕੁਲ ਆਮ ਲੋਕਾਂ ਵਾਂਗੂ ਹੋ ਗਿਆ ਤੇ ਉਸ ਨੂੰ ਵਧੀਆ ਖੁਰਾਕ ਦਿੱਤੀ। ਉਹ ਦਿਨਾਂ 'ਚ ਹੀ ਸੋਹਣਾ ਪਹਿਲਾਂ ਵਰਗਾ ਗੱਭਰੂ ਹੋ ਚੱਲਿਆ। ਇੱਕ ਦਿਨ ਸਵਰਨ ਸਿੰਘ ਉਸ ਨੂੰ ਗੱਡੀ 'ਚ ਬਿਠਾ ਰਣਜੀਤ ਦੇ ਘਰ ਜਾ ਪਹੁੰਚਿਆ। ਰਣਜੀਤ ਵਿਹੜੇ 'ਚ ਜਾ ਹੱਥ ਜੋੜ ਖੜ੍ਹ ਗਿਆ। ਮੰਜੇ 'ਤੇ ਬੈਠੀ ਬਲਵੀਰ ਕੌਰ ਮੂੰਹੋਂ ਕੁਝ ਨਾ ਬੋਲੀ ਤੇ ਬਿਟਰ-ਬਿਟਰ ਝਾਕਣ ਲੱਗੀ। ਕੰਧੋਲੀਆਂ ਕੋਲ ਰਣਜੀਤ ਸੁਸਤ ਹੋਈ ਬੈਠੀ ਮੂੰਗ ਛੰਡ ਰਹੀ ਸੀ। ਉਸ ਦੀ ਨਜ਼ਰ ਪਈ ਤਾਂ ਉਹ ਖੜ੍ਹੀ ਹੋ ਗਈ ਤੇ ਬੁੱਲ੍ਹਾਂ 'ਤੇ ਹੱਥ ਰੱਖ ਰੋਣ ਲੱਗ ਪਈ। ਉਹ ਦੇਖ ਰਹੀ ਸੀ। ਬਲਵੀਰ ਕੌਰ ਬੁੜਬੁੜ ਕਰਨ ਲੱਗੀ। ਸਵਰਨ ਸਿਉਂ ਗੱਡੀ ਇੱਕ ਪਾਸੇ ਲਾ ਬੂਹਾ ਲੰਘ ਆਇਆ। ਉਸਨੇ ਦੇਖਿਆ ਛਿੰਦਾ ਹੱਥ ਜੋੜੀ ਵਿਹੜੇ 'ਚ ਬਲਵੀਰ ਕੌਰ ਦੇ ਸਾਹਮਣੇ ਖੜ੍ਹਾ ਹੈ। ਕੀ ਗੱਲ ਹੈ ਕੁੜਮਣੀਏ, ਤੁਹਾਡੇ ਘਰ ਪ੍ਰਾਹੁਣੇ ਧਰਾਉਣੀ ਨੂੰ ਬੈਠਣ ਉੱਠਣ ਲਈ ਨਹੀਂ ਕਿਹਾ ਜਾਂਦਾ? ਉਹ ਸਵਰਨ ਸਿਉਂ ਨੂੰ ਦੇਖ ਹੜਬੜਾ ਗਈ। ਨਹੀਂ ਨਹੀਂ, ਆਓ ਜੀ ਆਓ, ਬੈਠੋ, ਤੁਹਾਡੇ ਹੀ ਘਰ ਹੈ। ਉਹ ਖੜ੍ਹੀ ਹੋ ਗਈ। ਰਣਜੀਤ, ਨੀ ਰਣਜੀਤ, ਲਿਆ ਮੰਜਾ, ਇੱਥੋਂ ਰਿਸ਼ਤੇਦਾਰ ਆਏ ਨੇ। ਰਣਜੀਤ ਅੱਖਾਂ ਪੂੰਝਦੀ ਝੱਟ ਮੰਜਾ ਚੁੱਕ ਲਿਆਈ ਤੇ ਫਤਿਹ ਬੁਲਾਉਣ ਲੱਗੀ। ਸਵਰਨ ਸਿਉਂ ਨੇ ਉਸ ਦਾ ਸਿਰ ਪਲੋਸਿਆ। ਉਸ ਨੂੰ ਖੜ੍ਹੀ ਦੇਖ ਬਲਵੀਰ ਕੌਰ ਬੋਲੀ, ਜਾ ਕੁੜੇ, ਚਾਹ ਬਣਾ ਲਿਆ। ਉਹ ਕਾਹਲੀ ਨਾਲ ਅੰਦਰ ਵੱਲ ਗਈ, ਪਰ ਉਸ ਦੇ ਹੰਝੂ ਹਾਲੇ ਵੀ ਵਹਿ ਰਹੇ ਸਨ। ਉਸਨੇ ਗੈਸ ਚਲਾਇਆ ਤੇ ਚਾਹ ਬਣਾਉਣ ਲੱਗੀ। ਉਹ ਖਿੜਕੀ 'ਚੋਂ ਛਿੰਦੇ ਵੱਲ ਦੇਖ ਰਹੀ ਸੀ ਤੇ ਮਨ ਹੀ ਮਨ ਉਸ ਦੀ ਖੈਰ ਮੰਗ ਰਹੀ ਸੀ। ਚਾਹ ਪਾਣੀ ਹੋ ਚੁੱਕਾ ਸੀ। ਸਵਰਨ ਸਿਉਂ ਨੇ ਹੱਥ ਜੋੜਦਿਆਂ, ਦੇਖ ਭਾਈ ਬਲਵੀਰ ਕੁਰੇ, ਅਸੀਂ ਰਣਜੀਤ ਨੂੰ ਲੈਣ ਆਏ ਹਾਂ। ਮੁੰਡਾ ਨਸ਼ਾ ਪੱਤਾ ਬਿਲਕੁਲ ਛੱਡ ਚੁੱਕਿਆ ਏ, ਆਪਣੀ ਤਸੱਲੀ ਕਰ ਲਵੋ। ਉਹ ਨਾਸ ਜਿਹੀ ਮਾਰ ਹੱਸੀ। ਕਦੇ ਸੁੱਕੇ ਦਰਖਤ ਵੀ ਹਰੇ ਹੋਏ ਨੇ। ਇੱਕ ਵਾਰ ਨਸ਼ਾ ਹੱਡਾਂ ਨੂੰ ਲੱਗ ਜਾਵੇ, ਫਿਰ ਕਿੱਥੇ ਖਹਿੜਾ ਛੁੱਟਦੇ ਆ। ਭਾਈ ਸਾਹਿਬ, ਨਸ਼ੇੜੀ ਤਾਂ ਨਸ਼ੇੜੀ ਰਹਿੰਦਾ। ਨਹੀਂ ਨਹੀਂ ਮੰਮੀ ਜੀ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਮੇਰੇ ਹੱਥ ਪੈਰ ਬਿਲਕੁਲ ਠੀਕ ਨੇ, ਕਿਤੇ ਕੋਈ ਜ਼ਖਮ ਨਹੀਂ, ਕੋਈ ਟੀਕਾ ਕੋਈ ਗੋਲੀ ਨਹੀਂ ਖਾਂਦਾ ਹੁਣ ਮੈਂ।
ਉਸ ਨੇ ਖੁਸ਼ ਹੁੰਦਿਆਂ ਦੱਸਿਆ। ਸਵਰਨ ਸਿਉਂ ਵੀ ਸ਼ਿੰਦੇ ਦਾ ਰਣਜੀਤ ਨਾਲ ਪਿਆਰ, ਉਸ ਨੂੰ ਪਾਉਣ ਦੀ ਖਿੱਚ ਦੇਖ ਰਿਹਾ ਸੀ। ਉਹ ਫੇਰ ਹਲਕਾ ਜਿਹਾ ਮੁਸਕਰਾਈ। ਇਸ ਵਾਰ ਉਸ ਦੀ ਮੁਸਕਰਾਹਟ ਗਸਤੀਆਂ ਦੇ ਅੱਡੇ ਤੇ ਬੈਠੀ ਉਸ ਦਲਾਲ ਵਰਗੀ ਸੀ, ਜਿਹੜੀ ਸਿਰਫ ਆਪਣਾ ਫਾਇਦਾ ਸੋਚ ਰਹੀ ਸੀ। ਕਿਉਂ ਵਕਤ ਖਰਾਬ ਕਰ ਰਹੇ ਹੋ ਭਾਈ ਸਾਹਿਬ? ਸਵਰਨ ਸਿਉਂ ਉਸ ਦੀਆਂ ਚਾਲਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ। ਬਲਵੀਰ ਕੁਰੇ, ਮੇਰਾ ਮੁੰਡਾ ਨਸ਼ੇੜੀ ਹੈ ਜਾਂ ਨਹੀਂ ਹੈ, ਤੈਨੂੰ ਦਿਖਾਈ ਦੇ ਜਾਂਦਾ। ਜੇ ਰਣਜੀਤ ਤੇਰੀ ਸਕੀ ਧੀ ਹੁੰਦੀ। ਉਹ ਬੁੜਬੁੜ ਕਰਨ ਲੱਗੀ। ਹਾਂ ਬਿਲਕੁਲ, ਕਦੇ-ਕਦੇ ਸਾਨੂੰ ਬੇਗਾਨੀਆਂ ਧੀਆਂ ਦੀ ਜ਼ਿੰਦਗੀ ਖਰਾਬ ਕਰਨ 'ਚ ਖੁਸ਼ੀ ਮਿਲਦੀ ਹੈ ਤੇ ਹਾਂ ਸੱਚ, ਕੰਮ ਕਰਨ ਤੋਂ ਵੀ ਨਿਜਾਤ ਮਿਲ ਜਾਂਦੀ ਹੈ। ਇੱਕ ਜ਼ਿੰਦਗੀ ਖਰਾਬ ਹੁੰਦੀ ਦੇਖ ਮੈਨੂੰ ਇੰਨਾ ਕੁ ਬੋਲਣਾ ਪਿਆ, ਨਹੀਂ ਮੈਂ ਕਦੇ ਵੀ ਔਰਤਾਂ ਨਾਲ ਬੋਲਣ 'ਚ ਵਿਸ਼ਵਾਸ ਨਹੀਂ ਰੱਖਦਾ। ਉਹ ਭੜਕ ਉੱਠੀ ਤੇ ਬੁੜਬੁੜ ਕਰਨ ਲੱਗੀ। ਉਸ ਨੂੰ ਦੇਖ ਰਣਜੀਤ ਫੇਰ ਰੋਣ ਲੱਗ ਪਈ। ਸਵਰਨ ਸਿੰਘ ਉੱਠਿਆ ਤੇ ਉਸ ਦੇ ਕੋਲ ਜਾ ਖੜ੍ਹਾ। ਪੁੱਤ, ਤੈਨੂੰ ਤੇਰੇ ਬਾਪੂ ਤੇ ਵਿਸ਼ਵਾਸ ਹੈ? ਉਸਨੇ ਰੋਂਦਿਆਂ ਹਾਂ 'ਚ ਸਿਰ ਹਿਲਾਇਆ। ਜੇ ਸ਼ਿੰਦਾ ਹੁਣ ਵੀ ਨਸ਼ੇੜੀ ਹੁੰਦਾ ਤਾਂ ਮੈਂ ਕਦੇ ਵੀ ਤੈਨੂੰ ਲੈਣ ਨਹੀਂ ਸੀ ਆਉਂਦਾ। ਇਹ ਬਿਲਕੁਲ ਸਹੀ ਸਲਾਮਤ ਹੈ ਤੇ ਤੇਰੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਧੀਏ, ਅਗਲਾ ਫੈਸਲਾ ਤੇਰੇ ਹੱਥ 'ਚ। ਉਹ ਅੰਦਰ ਮੁੜੀ ਤੇ ਇੱਕ ਬੈਗ 'ਚ ਕੱਪੜੇ ਪਾ ਬਾਹਰ ਆ ਖੜ੍ਹੀ। ਉਸ ਨੂੰ ਦੇਖ ਬਲਵੀਰ ਕੌਰ ਆਪੇ ਤੋਂ ਬਾਹਰ ਹੋ ਗਈ। ਬੂਹੇ ਤੋਂ ਪੈਰ ਬਾਹਰ ਨਾ ਧਰੀਂ, ਨਹੀਂ ਤੇਰੇ ਲਈ ਇੱਥੋਂ ਦੇ ਬੂਹੇ ਹਮੇਸ਼ਾ ਲਈ ਬੰਦ ਹੋ ਜਾਣਗੇ, ਸਮਝ ਗਈ? ਉਹ ਰੋਂਦੀ ਹੋਈ ਫੇਰ ਸਵਰਨ ਸਿਉਂ ਵੱਲ ਝਾਕੀ ਤਾਂ ਉਸ ਦੀਆਂ ਅੱਖਾਂ 'ਚ ਅਥਾਹ ਵਿਸ਼ਵਾਸ ਦੇਖ ਉਹ ਕਚੀਚੀ ਲੈ ਗੱਡੀ ਵੱਲ ਤੁਰ ਪਈ। ਉਹ ਘਰ ਪਹੁੰਚੇ ਤਾਂ ਚਰਨ ਨੇ ਖੁਸ਼ੀ ਮਨਾਈ। ਉਹ ਖੂਬ ਵਸਣ ਰਸਣ ਲੱਗੇ। ਮਾਲਕ ਨੇ ਉਹਨਾਂ ਦਾ ਘਰ ਖੁਸ਼ੀਆਂ ਨਾਲ ਭਰ ਦਿੱਤਾ। ਸੋ ਦੋਸਤੋ, ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਅਕੱਥ_ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਤੇ ਪਰਿਵਾਰਕ ਕਹਾਣੀਆਂ ਨੂੰ ਸੁਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।